ਕਿ ਜਿੰਨਿਆਂ ਵੀ ਲੋਕਾਂ ਦੀ ਆਲਰੇਡੀ ਫਾਈਲ ਕੈਨੇਡਾ ਦੀ ਕਿਸੇ ਵੀ PNP ਵਿੱਚ ਲੱਗੀ ਹੋਈ ਆ, ਮੇਰੇ ਖਿਆਲ ਨਾਲ ਇਹ ਅਲਬਰਟਾ ਵਾਲੇ ਲੋਕਾਂ ਲਈ ਬੜੀ ਵੱਡੀ ਖਬਰ ਆ। ਲਗਭਗ ਸਾਰਿਆਂ ਹੀ ਲੋਕਾਂ ਨੂੰ 2 ਸਾਲ ਦੀ ਇੱਕ ਐਕਸਟੈਂਸ਼ਨ ਮਿਲਣ ਜਾ ਰਹੀ ਆ, ਪਰ ਇਹਦੀਆਂ ਕੁਝ ਕੰਡੀਸ਼ਨਸ ਨੇ, ਉਹਨਾਂ ਨੂੰ ਬੜੇ ਧਿਆਨ ਨਾਲ ਸੁਣ ਲਵੋ। ਸ਼ਰਤ ਇਹ ਆ ਕਿ ਤੁਹਾਡੀ ਫਾਈਲ PNP ਵਿੱਚ ਲੱਗੀ ਹੋਣੀ ਚਾਹੀਦੀ ਆ। ਨੰਬਰ 2, ਤੁਹਾਡਾ ਜਿਹੜਾ ਵਰਕ ਪਰਮਿਟ ਹੈ ਮਈ 7 ਤੋਂ ਬਾਅਦ ਤੇ ਦਸੰਬਰ 31 ਦੇ ਵਿੱਚ ਵਿੱਚ ਐਕਸਪਾਇਰ ਹੁੰਦਾ ਹੋਣਾ ਚਾਹੀਦਾ ਵਾ। ਤੇ ਤੁਹਾਡੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੀ ਐਲੀਜੀਬਿਲਟੀ ਪੂਰੀ ਹੋਣ ਤੋਂ ਬਾਅਦ ਤੁਹਾਡੀ ਜਿਹੜੀ ਉਹ ਫਾਈਲ ਹੈ, ਉਹ ਤੇ ਕੰਮ ਚੱਲਦਾ ਹੋਣਾ ਚਾਹੀਦਾ। ਸੋ ਇਹਨਾਂ ਸਾਰੇ ਲੋਕਾਂ ਨੂੰ ਪੂਰੀ ਕੈਨੇਡਾ ਵਾਈਡ, ਕੱਲ੍ਹ ਅਲਬਰਟਾ ਨੇ ਅਨਾਉਂਸ ਕੀਤਾ ਸੀ, ਪਹਿਲਾਂ ਇੱਕ ਦੋ ਪ੍ਰੋਵਿੰਸਸ ਨੇ ਹੋਰ ਕੀਤਾ ਸੀ, ਹੁਣ ਪੂਰੀ ਕੈਨੇਡਾ ਦੀਆਂ ਸਾਰੀਆਂ PNP ਦੇ ਵੱਲੋਂ ਜਿਨ੍ਹਾਂ ਦੀਆਂ ਫਾਈਲਾਂ ਲੱਗੀਆਂ ਨੇ, ਉਹਨਾਂ ਨੂੰ 2-2 ਸਾਲ ਦਾ ਵਰਕ ਪਰਮਿਟ ਹੋਰ ਮਿਲਣਾ ਵਾ। ਤੇ ਤੁਹਾਨੂੰ ਕਿਤੇ ਵੀ ਇਹ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈ, ਉਹਨਾਂ ਨੇ ਆਪਣੇ ਆਪ ਹੀ ਤੁਹਾਨੂੰ ਇੱਕ ਐਕਸਟੈਂਸ਼ਨ ਭੇਜ ਦੇਣੀ ਆ। ਤੇ ਤੁਹਾਡੇ ਲਈ ਇਹ ਬੜੀ ਵੱਡੀ ਖਬਰ ਹੈ, ਕਿਉਂਕਿ ਇਹ ਖਬਰਾਂ ਇਹੋ ਜਿਹੀਆਂ ਅੱਜ ਕੱਲ੍ਹ ਆਉਣੀਆਂ ਬੰਦ ਹੋ ਗਈਆਂ ਸੀ ਕੈਨੇਡਾ ਦੇ ਵੱਲੋਂ।